ਸਾਡੇ ਮੋਕਮੈਂਟਾਂ ਵਿੱਚ ਸਭ ਤੋਂ ਪਹਿਲਾਂ ਰੰਗਾ ਦਾ ਕੋਈ ਮਕਸਦ ਹੈ ਕੋਈ ਮਤਲਬ ਹੈ ਉਸ ਦਾ ਸੁਨੇਹਾ ਦੇਣ ਵਾਸਤੇ ਕਿ ਕੁਆਰੇ ਛੱਡੇ ਜਾਣ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤਾਲੀਆਂ ਮਾਰ ਕੇ ਇਸ ਮੌਕੇ ਨੂੰ ਯਾਦਗਾਰ ਬਣਾਇਆ ਜਾਵੇ ਸਾਡੇ ਮਾਨਯੋਗ ਸਾਡੇ ਜੀਐਸ ਜਸਵੰਤ ਸਿੰਘ ਜਿਸ ਤੋਂ ਬਾਅਦ 2 ਨੰਬਰ ਪਟਵੰਨ ਸਾਰੇ ਇੰਸਪੈਕਟਰ ਦੀਪਾ ਕੌਰ ਜੀ ਨੇ ਅਪਾਇ ਕਰ ਰਹੇ ਨੇ ਪਟਵੰਨ ਨੰਬਰ 3 ਦੇ ਫੂਲਕਾਰਟ ਪੀਸੀ ਗੁਰਦੇਵ ਸਿੰਘ ਮੈਂ ਅੱਜ 75 ਗਣਤਤ ਇਸ ਮੌਕੇ ਦੇਸ਼ ਵਿਜੇਸ ਵਿੱਚ ਵਸਦੇ ਭਾਰਤੀਆਂ ਖਾਸ ਤੌਰ ਤੇ ਪੰਜਾਬੀਆਂ ਨੂੰ ਤਹਿ ਦਿਲੋਂ ਵਧਾਈ ਦਿੰਦਾ ਹਾਂ ਮੈਂ ਦੇਸ਼ ਦੀਆਂ ਤਿੰਨੋਂ ਸਲਾਮਾਂ ਅਤੇ ਅਥਾਰਪੰਦ ਬਲਾਂ ਦੇ ਬਹਾਦਰ ਸੂਰਮਿਆਂ ਨੂੰ ਸਲਾਮ ਕਰਦਾ ਹਾਂ ਜੋ ਦੇਸ਼ ਦੀ ਏਕਤਾ ਅਤੇ ਖੱਤਾ ਦੀ ਰਾਖੀ ਕਰ ਰਹੇ ਹਨ 26 ਜਨਵਰੀ 1950 ਨੂੰ ਭਾਰਤ ਲਈ ਸਹਿਦਾਨ ਲਾਗੂ ਹੋਣ ਨਾਲ ਭਾਰਤ ਲਈ ਗਣਰਾਜ ਦੀ ਸਥਾਪਨਾ ਹੋਈ ਅੱਜ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਤ ਮੌਜੂਦ ਹੋਇਆ ਮੈਂ ਇਸ ਸਪੀਕਰ ਵਿਖਾੜੇ ਉਤੇ ਮੌਕੇ ਤੇ ਭਾਰਤ ਸਹਿਦਾਨ ਦੇ ਨਿਵਾਤਾ 12 ਸਭਾਗਤ ਤੋਂ ਜੀਮਰਾਓ ਅਮੇਰਕਾਰ ਜੀ ਦੇ ਪਾਇਮੋਲੇ ਜੋਧਾਨ ਨੂੰ ਸਹਿਦਾ ਕਰਦਾ ਹਾਂ ਸਾਨੂੰ ਮਾਣ ਹੈ ਦੇਸ਼ ਦਾ ਸਦਾ ਦਾਨ ਸਭ ਤੋਂ ਜ਼ਿਆਦਾ ਕਰਵਾਲੀਆਂ ਪੰਜਾਬੀਆਂ ਨੇ ਦਿੱਤੀਆ ਆ ਇਸ ਦਾਨ ਸੀ ਹੋਏ ਕੁਝ ਅਦਾਲੇ ਕਾਟੀਆਂ ਵਿੱਚ 80% ਤੋਂ ਵੱਧ ਜੋਕਰ ਪੰਜਾਬੀਆਂ ਦਾ ਰਿਆ ਹੈ ਪੰਜਾਬ ਦਾ ਇਤਿਹਾਸ ਕੁੰਨੀ ਸਾਕੇ ਦਾ ਇਤਿਹਾਸ ਹੈ ਬਰਤਾਨਵੀ ਸਾਮਰਾਜ ਉਦ ਭਾਰੀਆਂ ਲੜਦਿਆਂ ਅਲੇਕਾ ਪੰਜਾਬੀ ਜੋਧੇ ਸ਼ੇਰੀਆਂ सरदार करतार सिंह साहबा सरदार भगत सिंह शहीद सरदेव सरदार ऊधम सिंह सलाम शहीद मदन लाल ढींगा लाला, लाला लाजपत राय बहादुर सूबे दियाँ कुरबानिया सदक आजाद जिंदगी बतीत कर रहे पंजाब की धरती तो आजादी ले चलिया गदर लहर बाबा अकाली लहर ਸੁਹਾਣ ਜੱਟ ਆਂ ਲਹਿਰਾ ਦੇ ਭਾਰ ਦੇ ਆਜ਼ਾਦ ਆਜ਼ਾਦੀ ਸੰਗਰਸ ਦੁਨਾਈ ਦੇਸ਼ਾਂ ਦੇ ਦਾਸ਼ਾ ਦਿੱਤੇ